ਹਰ ਉਸ ਕੀ ਨਾ ਹੋ ਡਾਕਟਰ ਮੇਰਾ ਨਾਮ ਪਰਮਜੀਤ ਸੰਧਾ ਜੀ ਮੈਂ ਕਪੂਰਥਲੇ ਤੋਂ ਪ੍ਰਥਮ ਵਿਕਰ ਸ਼ਰਾਬ ਟ੍ਰੇਡ ਰਮਨ ਕੁਮਾਰੂ ਦੇ ਭਾਈ ਵਾਲਿਆ ਅੱਜ ਉਸੋ ਦਸਤਾਂ ਤੋਂ ਸਾਡੇ ਦੀ ਕੋਡਾ ਮੋਟਿਵੀਟੀ ਜਨਾ ਚੱਲ ਰਹੀ ਉਸ ਕਸ ਸਾਡਾ ਮੇਨ ਮੋਟਿਵ ਹੈ ਜੀ ਪ੍ਰੈਸ ਕਾਨਫਰੈਂਸ ਹੋ ਰਹੀ ਹੈ ਜਿਹੜੇ ਦੋ ਗੱਡੀਆਂ ਖੜੀਆਂ ਨੇ ਆ ਇੱਕ Honda City ਹੈ ਇੱਕ Alto ਗੱਡੀ ਹੈ ਜੋ ਕਿ ਇੱਕ ਗੱਡੀ ਵਿੱਚ ਗੁਰਪ੍ਰੀਤ ਸਿੰਘ ਉਰਫ ਗੋਪੀ ਨੇ ਅੱਜ ਚਲਾ ਰਿਆ ਸੀ ਤੇ ਉਹਨੇ ਇੱਕ ਸ਼ਹਿਰ ਦੇ ਬੜੇ ਮੰਨੇ ਪ੍ਰਮੰਨੇ ਕਰਾ ਮੁੰਡਾ ਇੱਕ ਮੁੰਡਾ ਜਿਹੜਾ ਕਿ ਆਰ ਪੀ ਦੀ ਦੁਕਾਨ ਵੀ ਕਰਦਾ ਸ਼ਾਪ ਨੰਬਰ 15 ਮੋਹਿਤ ਸ਼ਰਮਾ 14 15 16 ਕਿਸਾਨ ਟਰੇਡਿੰਗ ਕੰਪਨੀ ਗਾਣਾ ਮੰਡੀ ਨਵੀਂ ਗਾਣਾ ਮੰਡੀ ਦੇ ਵਿੱਚ ਹਾਂ ਜੀ ਤੇ ਕੋਈ ਇਹਨਾਂ ਦੇ ਦਾਦੇ ਪੁਰਦਾਦੇ ਜਿਹੜੇ ਪਿੱਛੇ ਨਾਮ ਹੈਗੇ ਆ ਦੇਸਰਾਜ ਖਾਲੂ ਵਾਲੇ ਕਹਿੰਦੇ ਉਹਨਾਂ ਨੂੰ ਖਾਲੂ ਵਾਲੇ ਪੰਡਨੀ ਕਹਿੰਦੇ ਉਹਨਾਂ ਨੂੰ ਹਾਂ ਜੀ ਉਹਨਾਂ ਦਾ ਮੁੰਡਾ ਸੀ ਚੋਨੀ ਸ਼ਹਿਰ ਚ ਕਾਫੀ ਮਿਲਿੰਡਰ ਮੈਂ ਨੰਬਰ ਵਾਸਤੇ ਹੈ ਕਿੰਨੇ ਬਰਾਹਮਣੀ ਹੋ ਗਿਆ ਤੋਂ ਇਹ ਬੰਦੀ ਗੱਡੀ ਆ ਲੱਗੀ ਜਾਂਦੀ ਹੈ ਇਹਦੀ ਗੱਡੀ ਤੋਂ ਬ੍ਰਾਂਡ ਨੀ ਵੇਰੀ ਹੋਂਡਾ ਸਿਟੀ ਤੋਂ ਤੇ ਕੋਈ 14-15 ਪੀਟਰੋਲੇ ਲਾਗੇ ਪਬਲਿਕ ਆਈਟਾ ਦੇ ਦੂਜੇ ਤੋਂ ਬ੍ਰਾਂਡ ਨੀ ਹੋਈ ਹੈ ਇਹ ਮੁੰਡਾ ਕਰੋ ਤੋਂ ਇਸ ਕੰਮ ਤੋਂ ਪਿਆ ਹੈ ਇੱਕੇ ਸ਼ੱਕ ਸਾਨੂੰ ਕਾਫੀ ਦਿਨਾਂ ਤੋਂ ਸੀਗਾ ਜੋਪੀ ਸਾਡੇ ਇਨਫੋਰਮੇਸ਼ਨ ਆਈ ਸੀ ਜੋਪੀ ਨੇ ਅਗਲੇ ਇੱਕ ਦਾਣਾ ਮੰਡੀ ਤੋਂ ਕੋਈ ਆੜਤੀ ਨੂੰ ਆਪਣੇ ਨਾਲ ਲੰਬਾ ਸ਼ਾਮਿਲ ਕੀਤਾ ਸ਼ਰਾਬ ਦੀ ਸਪਲਾਈ ਕਰਨ ਵਾਸਤੇ ਤੇ ਕਾਫੀ ਦੇਰ ਤੱਕ ਕਰਦੇ ਸੀ ਜੋਪੀ ਅਸਲੀ ਲਿਸਟਾਂ ਦੀ ਜਿਹੜੇ ਬੂਟਲਰਸ ਦਾ ਸ਼ਹਿਰ ਦੇ ਇਹ ਲਿਸਟਾਂ ਵੀ ਆਪਣੇ ਮਾਨੀਬਾ ਚੱਤਰੀ ਸਾਹਿਬ ਨੇ ਦਿੱਤੇ ਸੀ ਉਹਨਾਂ ਨੇ ਕਾਰਵਾਈ ਕਰਦੇ ਹੋਏ ਅਗੇ ਸੀਆਈਆਈ ਇੰਸਪੈਕਟਰ ਸਾਹਿਬ ਨੂੰ ਤੇ ਹੋਰ ਵੀ ਕੋਈ ਗੁੱਪ ਤੂਮਾ ਬਣਾ ਕੇ ਤੇ ਉਹ ਇਨਫੋਰਮੇਸ਼ਨ ਗੈਦਰ ਕਰਦੇ ਕੋਈ ਜਿਹੜੀ ਕਾਰਵਾਈ ਦੇ ਵਿੱਚ ਉਹਨਾਂ ਨੇ ਦੋ ਗੱਡੀਆਂ ਫੜੀਆਂ ਜਿਹੜੀ ਸਰ ਇਲੀਗਲ ਰਿਕਵਰ ਫੜੀ ਹੈ ਇਹ ਕਿੱਥੋਂ ਲੈ ਕੇ ਆਉਂਦੀ ਸੀ ਇਹ ਜਲੰਧਰ ਤੋਂ ਆ ਰਹੀ ਸੀ ਜੀ ਏਰੀਆ ਸਟਾਰ ਕੋਰਪੋਰੇਟ ਤੋਂ ਇਹ ਲੱਗੇ ਡਿਸਟਰੀਬਿਊਟਰ ਜੀ 1 ਟੂ 1 ਬੰਦਨ ਦੇ ਰਿਹਾ ਸੀ ਕਿਤਨਾ ਵੇਚ ਦੇ ਦਿੱਤੇ ਇਹ ਇੱਥੇ ਆ ਕੇ ਸਪਲਾਈ ਕਰਦੇ ਨੇ ਸ਼ਹਿਰ ਵੀ ਕਾਫੀ ਵੱਡੀ ਚੇਨ ਸੀ ਜੀ ਇਹ ਜੋ ਕਿ ਮੇਨ ਸਪਲਾਈ ਸ਼ਹਿਰ ਦੇ ਵਿੱਚ ਐਨਾ ਨਹੀਂ ਸੀ ਜੀ ਉਹ ਤਾਂ ਰੀ ਰੀ ਸੰਜੀ ਗੱਡੀਆਂ ਨੂੰ ਵਗੀਆਂ ਦੇ ਥੇਕੇ ਦਰਾਂ ਦੀਆਂ ਤਾਂ ਭਾਵੇਂ ਪਹਿਲਾਂ ਲੱਗਿਆ ਸੀਗੇ ਬੰਦਾ ਕੰਮ ਕਰਦਾ ਸਾਨੂੰ ਇਨਫੋਰਮੇਸ਼ਨ ਆ ਗਈ ਸੀ ਕਿ 10 15 ਦਿਨ ਪਹਿਲਾਂ 10 12 ਦਿਨ ਪਹਿਲਾਂ ਦੀ ਇਨਫੋਰਮੇਸ਼ਨ ਆ ਚੁੱਕੀ ਵੀ ਪਰ ਅਸੀਂ ਇਹਨੂੰ ਕੰਫਰਮ ਕਰਨਾ ਚਾਹੁੰਦੇ ਹਾਂ ਕਿ ਜੇ 4 ਦਿਨ ਮੰਨੀ ਬੰਦੇ ਨੂੰ ਹੱਥ ਪਾਣਾ ਬਿਨਾਂ ਇਨਫੋਰਮੇਸ਼ਨ ਤੋਂ ਬਹੁਤ ਜਲਦੀ ਗੱਲ ਹੋ ਜਾਂਦੀ ਹੈ ਇਹਦੇ ਵਿੱਚ ਕੋਈ ਹੋਰ ਵੀ ਆਰਥੀਆ ਨਿਕਲ ਸਕਦਾ ਵਿੱਚ ਗੱਲ ਨੂੰ ਪੂਰੀ ਵੈਰੀਫਾਈ ਕਰਦੇ ਹੋਏ ਜੀ ਅੱਗੇ ਇਸ ਤੋਂ ਕੀ ਕਾਰਗੋ ਚੱਲਣੀ ਹੈ ਉਸ ਤੋਂ ਬਾਅਦ ਪਤਾ ਲੱਗੇਗਾ ਕਿਹੜਾ ਹੋਰ ਕਿਹੜਾ ਇਹਦੇ ਵਿੱਚ ਇਨਵੋਲ ਹੈ ਤੇ ਕਿਹੜੇ ਵੱਡੇ ਹੱਥੇ ਦੇ ਵਿੱਚ ਮੈਂ ਆਰਤੀ ਵਰਗ ਲਈ ਸ਼ਰਾਬ ਦੇ ਥੰਡੇ ਜਾ ਦਿੱਤਾ ਸਾਨੂੰ ਇਨਫਰਮੇਸ਼ਨ ਇਹ ਹੀ ਸੀ ਜੀ ਜੀ ਕੋਈ ਆਰਤੀ ਹੈ ਨਹੀਂ ਖਾਲੂ ਪਿੰਡ ਤੋਂ ਤੇ ਉਹ ਸਪਲਾਈ ਕਰ ਰਿਹਾ ਦਾੜਾ ਮੰਡੀ ਦੇ ਵਿੱਚ ਕਾਫੀ ਬੋਟਲ ਸਪਲਾਈ ਕਰ ਰਿਹਾ ਤੇ ਪੇਟੀਆਂ ਸਪਲਾਈ ਕਰ ਰਿਹਾ ਤੇ ਸ਼ਹਿਰ ਦੇ ਵਿੱਚ ਹੋਰ ਵੀ ਕਈ ਘਰਾਂ ਦੇ ਵਿੱਚ ਹੰਬਲੇ ਵੀ ਦੇ ਰਿਹਾ ਇਹ ਤੇ ਮਹੱਲਾ ਦੇ ਵਿੱਚ ਸਪਲਾਈ ਹੋ ਰਹੀ ਸੀ ਉਹਨਾਂ ਦੀ ਜੀ